ਪਹਿਲਾਂ ਆਪਣੀ ਯੂਨੀਵਰਸਿਟੀ ਖੋਹਣ ਲੱਗੇ, ਹੁਣ ਆ ਭੈਣਾਂ ਬੈਠੀਆਂ ਨੇ, ਉੱਥੋਂ ਆਈਆਂ ਨੇ, ਉਹਨਾਂ ਦੇ ਜੀ ਉੱਥੋਂ ਦਾ ਸਕੂਲ ਖੋਹਿਆ ਜਾਊਗਾ। ਇਹ ਐਜੂਕੇਸ਼ਨ ਤੇ ਕਿਉਂ ਝਾਕ ਰਹੇ ਨੇ? ਵਜ੍ਹਾ ਕੀ ਹੈ? ਇਹ ਕੱਲੀ ਪ੍ਰਾਈਵੇਟੇਸ਼ਨ ਦੀ ਲੜਾਈ ਨਹੀਂ ਗੀ, ਇਹ ਏਜੰਡੇ ਦੀ ਲੜਾਈ ਵੀ ਹੈ, ਇਹ ਤੁਹਾਡੇ ਦਿਮਾਗਾਂ ਤੇ ਕਾਬੂ ਪਾਉਣ ਦੀ ਲੜਾਈ ਵੀ ਹੈ, ਤਾਂ ਜੋ ਦਿਮਾਗ ਇਹਨਾਂ ਦੇ ਹਿਸਾਬ ਨਾਲ ਚੱਲਣ ਬਾਅਦ ਚ। ਇਹ ਲੜਾਈ ਉਸ ਗੱਲ ਦੀ ਵੀ ਹੈ। ਪਰ ਉਸ ਲੜਾਈ ਦਾ ਜਵਾਬ ਆਪਾਂ ਦੇਣਾ ਕਿਵੇਂ ਹੈ? ਵਾਰੇ ਵਾਰੀ ਅਸੀਂ ਕਹਿ ਚੁੱਕੇ ਹਾਂ, ਜਿਵੇਂ ਯੂਨੀਵਰਸਿਟੀ ਉਹਦਾ ਨਜ਼ਾਰਾ ਵੇਖ ਚੁੱਕੀ ਹੈ। ਪਿਛਲੇ ਮਹੀਨੇ ਦੀ ਦਸ ਤਰੀਕ ਸੀ, ਆਪਾਂ ਇਕੱਠ ਕਰਕੇ ਵਿਖਾਇਆ ਸੀ ਕਿ ਪੰਜਾਬ ਇਹ ਚੰਡੀਗੜ੍ਹ ਕਿਸੇ ਹੋਰ ਦਾ ਨਹੀਂ ਗਾ, ਪੰਜਾਬ ਦਾ ਸੀ, ਹੈ ਔਰ ਰਹੂਗਾ। ਜੇ ਇਹ ਦੀਆਂ ਟੁੱਚੀਆਂ ਸਰਕਾਰਾਂ ਜਿਹੜੀ ਹੋਣਾ ਤੇ ਪਹਿਲਾਂ ਵਾਲੀਆਂ ਸੀ ਪੰਜਾਬ ਦੀਆਂ, ਜੇ ਉਹ ਨਹੀਂ ਮੰਗ ਰਹੀਆਂ ਤਾਂ ਸਰਕਾਰ ਵੀ ਉਹ ਬਣੂਗੀ ਜੋ ਪੰਜਾਬ ਦੇ ਜਜ਼ਬਾਤਾਂ ਦੀ ਤਰਜਮਾਨੀ ਕਰੂਗੀ, ਕਿਉਂਕਿ ਉਹ ਚੁਣਨੀ ਕਿਹਨੇ ਹੈ? ਪੰਜਾਬ ਦੇ ਲੋਕਾਂ ਨੇ ਚੁਣਨੀ ਹੈ। ਤੇ ਜੇ ਸਰਕਾਰ ਪੰਜਾਬ ਦੇ ਐਜੂਕੇਸ਼ਨ, ਚਾਹੇ ਉਹ ਪੰਜਾਬ ਯੂਨੀਵਰਸਿਟੀ ਹੋਵੇ, ਚਾਹੇ ਉਹ ਸਕੂਲ ਹੋਣ, ਚਾਹੇ ਉਹ ਬੀਬੀਐਮਬੀ ਵਾਲਾ ਤਲਵਾੜੇ ਦਾ ਸਕੂਲ ਹੋਵੇ, ਜੇ ਉਹਦੇ ਲਈ ਖੜ ਨਹੀਂ ਸਕਦੀ, ਬੈਠ ਨਹੀਂ ਸਕਦੀ, ਤਾਂ ਇਹ ਸਰਕਾਰ ਸਕੂਲ ਨਹੀਂ ਰਹਿਣ ਦੇਣੀ ਆਪਾਂ। ਪਰ ਉਹਦੇ ਲਈ ਹੋਣਾ ਕੀ ਹੈ? ਆ ਮੈਂ ਭੈਣ ਜੀ ਹੋਰਾਂ ਨਾਲ ਉਦੋਂ ਤਲਵਾੜੇ ਜਾ ਕੇ ਗੱਲ ਕੀਤੀ, ਮੈਂ ਕਿਹਾ ਕਈ ਵਾਰੀ ਤੁਹਾਨੂੰ ਲੱਗਦਾ ਹੋਣਾ ਅਸੀਂ ਸੜਕਾਂ ਤੇ ਕਿਉਂ ਬੈਠੇ ਆ, ਕਿਉਂ ਪੰਜਾਬ ਅੰਦੋਲਿਤ ਹੋਇਆ। ਅੱਜ ਆਪਾਂ ਇਹ ਕਹਿਣਾ ਔਰ ਇਹ ਮੰਨਣਾ ਔਰ ਇਹ ਕਰਨਾ ਵੀ ਹੈ ਕਿ ਜੇ ਮੁਕਤਸਰ ਕੋਈ ਲੜੌਰਾ ਰੌਲਾ ਪਵੇ ਤਾਂ ਸਾਰੇ ਤਲਵਾੜੇ ਵਾਲੇ ਵੀ ਆਉਣਗੇ, ਤੇ ਜੇ ਤਲਵਾੜੇ 'ਚ ਬਿਡਿੰਗ ਹੋ ਰਹੀ ਹੈ, ਜਿਹਦੀ ਗੱਲ ਹੁਣੇ ਸੰਨੀ ਨੇ ਕੀਤੀ ਹੈ, ਮੈਂ ਤੁਹਾਨੂੰ ਪੰਜਾਬ ਵਾਲਿਆਂ ਦੇ ਪੁਆਇੰਟ ਆਫ ਵਿਊ ਤੋਂ ਆਣਾ ਭੈਣ ਜੀ, ਇਹ ਬਿਡਿੰਗ ਕਰਕੇ ਵਿਖਾ ਦੇਣ। ਉਸ ਬਿਡਿੰਗ ਦੇ ਵਿੱਚ ਇੱਕ ਵੀ ਬਿਡਿੰਗ ਵਾਲਾ ਬੰਦਾ ਨਹੀਂ ਵੜਨ ਦੇਵਾਂਗੇ ਅਸੀਂ, ਚਾਹੇ ਕੁਛ ਕਰ ਲੈਣ। ਆਲਰੇਡੀ ਜੋ ਉੱਥੋਂ ਦੇ ਜਿੰਨੇ ਵੀ ਬੋਰਡ ਨੇ, ਐਜੂਕੇਸ਼ਨ ਬੋਰਡ ਜਿਨ੍ਹਾਂ ਦੇ ਸਕੂਲ ਨੇ, ਉਹਨਾਂ ਚੋਂ ਦੋਵਾਂ ਦੇ ਮੈਨੂੰ ਫੋਨ ਆ ਚੁੱਕੇ ਨੇ ਕਿ ਅਸੀਂ ਬਿਡਿੰਗ 'ਚ ਹਿੱਸਾ ਨਹੀਂ ਲੈ ਰਹੇ, ਔਰ ਜਿਹੜੇ ਬਾਕੀ ਆਉਣਗੇ ਉਹਨਾਂ ਨੂੰ ਆਪਾਂ ਉਹ ਕਰਨ ਨਹੀਂ ਦੇਣਾ। ਨਾ ਯੂਨੀਵਰਸਿਟੀ ਖੋਹਣ ਦੇਣੀ ਹੈ, ਨਾ ਅਸੀਂ ਤਲਵਾੜੇ ਵਾਲਾ ਤੁਹਾਡਾ ਸਕੂਲ ਖੋਹਣ ਦੇਣਾ, ਔਰ ਨਾ ਹੀ ਪੰਜਾਬ ਦੀ ਹੋਰ ਕੋਈ ਸੰਸਥਾ ਜਿੱਥੋਂ ਕਿ ਇੱਕ ਏਜੰਡਾ ਪਾਇਆ ਜਾ ਸਕੇ। ਉਸੇ ਤਲਵਾੜੇ 'ਚ ਮੈਂ ਗਿਆ, ਉਹ ਪੂਰਾ ਗਰਾਊਂਡ ਭਰਿਆ ਸੀ। ਕੀ ਕਹਿ ਰਹੇ ਸੀ ਉੱਥੇ? ਇੱਕ ਬੱਚੀ ਨੇ ਖੁਦ ਉੱਠ ਕੇ ਕਿਹਾ ਕਿ ਜੀ ਇੱਕ ਸਕੂਲ ਜਿਹੜਾ ਇਹਨਾਂ ਦਾ, ਜਿਹੜੇ ਕਿ ਉਸ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਉੱਥੇ ਨਫ਼ਰਤ ਪੜ੍ਹਾਈ ਜਾਂਦੀ ਹੈ, ਤੇ ਜਿਹੜਾ ਸਕੂਲ ਚੱਲ ਰਿਹਾ ਸੀ ਪਹਿਲਾਂ ਉੱਥੇ ਮੁਹੱਬਤ। ਤਾਂ ਆਪਾਂ ਨਫ਼ਰਤ ਬੀਜਣੀ ਹੈ ਕਿ ਮੁਹੱਬਤ ਬੀਜਣੀ ਹੈ, ਇਹ ਪੰਜਾਬ ਦੇ ਲੋਕ ਡਿਸਾਈਡ ਕਰਨਗੇ, ਸਰਕਾਰਾਂ ਨਹੀਂ। ਔਰ ਦੁਨੀਆ ਦੇ ਵਿੱਚ ਸਰਕਾਰ ਚੱਲਦੀ ਹੈ। ਆ ਮੋਦੀ ਜੀ ਵੀ ਬੜੀ ਥਾਈਂ ਜਾਂਦੇ ਨੇ, ਉੱਥੇ ਡੈਮੋਕ੍ਰੇਸੀ ਕੀ ਹੈ?
ਦਸ ਲੋਕ ਇਕੱਠੇ ਹੋ ਕੇ ਕਹਿੰਦੇ ਨੇ, ਗੱਲ ਸੁਣੀ ਜਾਂਦੀ ਹੈ, ਮੰਨੀ ਜਾਂਦੀ ਹੈ, ਉੱਥੇ ਪੁਲਿਸ ਨਹੀਂ ਚਾੜੀ ਜਾਂਦੀ। ਉਹਨਾਂ ਦੇਸ਼ਾਂ ਦੀ ਇਹ ਨਕਲ ਕਰਦੇ ਨੇ ਔਰ ਇੱਥੇ ਡਿਕਟੇਟਰਸ਼ਿਪ। ਕੀ ਇਹ ਚੱਲੂਗਾ ਕਿ ਇੱਕ ਸਰਕਾਰ ਚੁਣਤੀ, ਉਸ ਤੋਂ ਬਾਅਦ ਪੰਜ ਸਾਲ ਲਈ ਉਹ ਵੇਚਦੇ ਪੰਜਾਬ ਨੂੰ ਜਾਂ ਦੇਸ਼ ਨੂੰ? ਨਾ ਇਹ ਹੋਇਆ, ਨਾ ਇਹ ਹੋਣ ਦੇਣਾ। ਸਾਡੇ ਖੂਨ ਉਹਨਾਂ ਯੋਧਿਆਂ ਦੀਆਂ ਗਾਥਾਵਾਂ ਅੱਜ ਵੀ ਨੇ ਜਿਨ੍ਹਾਂ ਨੇ ਇਸ ਮਿੱਟੀ ਲਈ, ਇਸ ਦੇਸ਼ ਲਈ, ਇਸ ਲੈਂਗੁਏਜ ਲਈ, ਇਸ ਹਿਸਟਰੀ ਲਈ, ਇਸ ਆਜ਼ਾਦੀ ਲਈ ਜਾਨਾਂ ਦਿੱਤੀਆਂ ਨੇ। ਕਿਤੇ ਵੀ ਅੱਡ ਅੱਡ ਨਹੀਂ ਹੋਣਾ। ਕੀ ਹੁਣ ਕਿ ਆ ਹਿੰਦੂ ਅੱਡ ਹੈ, ਸਿੱਖ ਅੱਡ ਹੈ, ਆ ਦਲਿਤ ਹੈ, ਆ ਜੱਟ ਹੈ, ਨਾ, ਆਪਾਂ ਐਸੇ ਦੇਸ਼ ਦੇ ਰਹਿਣ ਵਾਲੇ ਆ ਔਰ ਸਭ ਤੋਂ ਪਹਿਲਾਂ ਅਸੀਂ ਪੰਜਾਬੀ ਆ। ਸਾਡੇ ਇੰਸਟੀਟਿਊਸ਼ਨਸ ਲੋਕਾਂ ਦੀ ਮਰਜ਼ੀ ਨਾਲ ਚੱਲਣਗੇ, ਲੋਕਾਂ ਦੀ ਨਾਲ। ਇਹ ਲੱਖਾਂ ਕਰੋੜਾਂ ਦਾ ਜਿਹੜਾ ਕਰਜ਼ਾ ਚੜ ਰਿਹਾ ਅੱਜ ਹਿੰਦੁਸਤਾਨ, ਮਤਲਬ ਜੇ ਆਪਾਂ ਕਰਜ਼ਾਈ ਦੇਸ਼ਾਂ 'ਚ ਵੇਖੀਏ ਤਾਂ ਸਰੇ ਫਹਿਰਿਸਤ ਆਉਣ ਵਾਲਾ ਹੈ। ਕੀ ਉਹ ਪੈਸਾ ਲੱਗ ਕਿੱਥੇ ਰਿਹਾ, ਕਿਹੜੇ ਕੰਮ ਤੇ ਲੱਗ ਰਿਹਾ? ਕਿ ਅਡਾਨੀ ਨੂੰ ਦੇ ਦਿਓ। ਤਿੰਨ ਸੌ ਕਿੱਲਾ ਹੈ ਉਸ ਸਕੂਲ ਦਾ, ਤਿੰਨ ਸੌ ਕਿੱਲਾ, ਤੇ ਪਤਾ ਕਿਵੇਂ ਦਿੱਤਾ ਜਾ ਰਿਹਾ? ਇੱਕ ਰੁਪਏ ਦੇ ਬਦਲੇ। ਮੈਂ ਸਹੀ ਕਹਿ ਰਿਹਾ ਭੈਣ ਜੀ? ਤਿੰਨ ਸੌ ਕਿੱਲਾ ਇੱਕ ਰੁਪਏ ਲੀਜ਼ ਤੇ, ਔਰ ਉਹ ਵੀ ਪ੍ਰਾਈਮ ਏਰੀਆ ਤਲਵਾੜੇ ਦਾ, ਜਿਹਨੂੰ ਅਸੀਂ ਮਿੰਨੀ ਚੰਡੀਗੜ੍ਹ ਕਹਿੰਦੇ ਸੀ। ਔਰ ਆਹ ਯੂਨੀਵਰਸਿਟੀ ਦੀ ਕਿੰਨੀ ਜ਼ਮੀਨ ਹੈ, ਇਹ ਕਿਹਦੇ ਹਵਾਲੇ ਕਰਨ ਨੂੰ ਫਿਰਦੇ? ਦੁੱਖ ਦੀ ਗੱਲ ਹੈ ਕਿ ਜੋ ਬੰਦੇ ਚੁਣ ਕੇ ਆਉਂਦੇ ਨੇ ਤੇ ਫਿਰ ਚੁਣੇ ਹੋਏ ਲੋਕਾਂ ਦਾ ਵਿਰੋਧ ਕਰਦੇ ਨੇ ਕਿ ਨਾ ਇਹਨੂੰ ਲੋਕਾਂ ਦੀ ਮਰਜ਼ੀ ਨਾਲ ਨਾ ਚਲਾਓ, ਇਹਨੂੰ ਤੁਸੀਂ ਧੱਕੇ ਨਾਲ ਚਲਾਓ, ਡਿਕਟੇਟਰਸ਼ਿਪ ਨਾਲ ਚਲਾਓ। ਦੁਨੀਆ ਡੈਮੋਕ੍ਰੇਸੀ ਵੱਲ ਜਾ ਰਹੀ ਹੈ, ਅਸੀਂ ਡਿਕਟੇਟਰਸ਼ਿਪ ਵੱਲ ਜਾ ਰਹੇ ਹਾਂ। ਡੈਮੋਕ੍ਰੇਸੀ ਕੀ ਹੈ? ਲੋਕਾਂ ਦੁਆਰਾ, ਲੋਕਾਂ ਦੀ, ਲੋਕਾਂ ਲਈ। ਤੇ ਇੱਥੇ ਕੀ ਹੈ ਕਿ ਲੋਕਾਂ ਦੁਆਰਾ ਤਾਂ ਹੋਗੀ, ਉਦੋਂ ਬਾਅਦ ਪੰਜ ਸਾਲ ਵਾਰੀ ਵਾਰੀ ਲੁੱਟੋ ਕੁੱਟੋ, ਇਹ ਹੈ ਡੈਮੋਕ੍ਰੇਸੀ। ਤੇ ਜੇ ਤੋਂ ਛੁਟਕਾਰਾ ਪਾਉਣਾ, ਸਾਨੂੰ ਮੁੱਦਿਆਂ ਤੇ ਆਉਣਾ ਪਊ, ਜਿਹਦੇ 'ਚ ਇੱਕ ਮੁੱਦਾ ਜਿਹਦੇ ਲਈ ਅੱਜ ਆਪਾਂ ਖੜੇ ਹਾਂ ਉਹ ਐਜੂਕੇਸ਼ਨ ਹੈ, ਕਿ ਐਜੂਕੇਸ਼ਨ ਕਿਹੋ ਜਿਹੀ ਹੋਵੇ, ਐਜੂਕੇਸ਼ਨ ਨੂੰ ਚਲਾਉਣ ਵਾਲਾ ਤੰਤਰ ਕਿਹੋ ਜਿਹਾ ਹੋਵੇ, ਉਹ ਲੋਕਾਂ ਦੀ ਮਰਜ਼ੀ ਨਾਲ ਹੋਊਗਾ। ਔਰ ਬਾਕੀ ਗੱਲਾਂ ਮੁੱਦਿਆਂ ਤੇ ਵੀ ਸਾਨੂੰ ਆਉਣਾ ਪਊਗਾ। ਮੇਰੇ ਨਾਲ ਸੰਨੀ ਹਰੀ ਹੁਣੇ ਗੱਲ ਕਰਕੇ ਗਏ ਆ, ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਹੈ ਕਿ ਜੋ ਫੈਸਲਾ ਲੈਣਾ, ਇਹ ਜੋ ਤਲਵਾੜੇ ਵਾਲੀ ਕਮੇਟੀ ਸਾਡੇ ਨਾਲ ਆਈ ਹੈ, ਇਹਨਾਂ ਦੀ ਮਰਜ਼ੀ ਨਾਲ ਪੁੱਛੋ, ਨਹੀਂ ਤਾਂ ਅਸੀਂ ਬਾਕੀ ਪੰਜਾਬ ਨੂੰ ਕਾਲ ਦੇਵਾਂਗੇ। ਚੰਡੀਗੜ੍ਹ 'ਚ ਰੁਕਣਾ ਚੰਡੀਗੜ੍ਹ ਰੋਕਾਂਗੇ, ਤਲਵਾੜੇ ਰੋਕਣਾ ਤਲਵਾੜੇ ਰੋਕਾਂਗੇ, ਜਿੱਥੇ ਕਹੋਗੇ ਅਸੀਂ ਤੁਹਾਡੇ ਨਾਲ ਹਾਂ ਭੈਣ ਜੀ।
ਪਰ ਨਾਲ ਨਾਲ ਅਸੀਂ ਤਲਵਾੜੇ ਵਾਲਿਆਂ ਨੂੰ ਵੀ ਕਵਾਂਗੇ, ਇਹਨਾਂ ਫੋਨਾਂ ਰਾਹੀਂ ਮੈਂ ਸਾਰੇ ਪੰਜਾਬੀ ਵਰਲਡ ਨੂੰ ਕਹੂੰਗਾ ਕਿ ਜਦੋਂ ਕਿਤੇ ਰੌਲਾ ਬਠਿੰਡੇ, ਜਲੰਧਰ ਜਾਂ ਚੰਡੀਗੜ੍ਹ ਹੋਵੇ ਤਾਂ ਤੁਸੀਂ ਵੀ ਆਉਣਾ। ਜੇ ਸਰਕਾਰ ਲੁੱਟਣ ਵਾਲੇ, ਕੁੱਟਣ ਵਾਲੇ ਇਕੱਠੇ ਹੋਏ ਫਿਰਦੇ ਆ, ਤਾਂ ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ, ਜਿਨ੍ਹਾਂ ਨੂੰ ਕੁੱਟਿਆ ਜਾ ਰਿਹਾ, ਆਪਾਂ ਇਕੱਠੇ ਨਹੀਂ ਹੋਵਾਂਗੇ? ਪੰਜਾਬ ਦੀਆਂ ਨੌਕਰੀਆਂ ਬਾਹਰ ਦੇ ਦਿਓ ਚੱਕ ਕੇ, ਪੰਜਾਬ ਦਾ ਪਾਣੀ ਬਾਹਰਲਿਆਂ ਨੂੰ ਦੇ ਦਿਓ ਔਰ ਆਫਿਸ ਬੀਬੀਐਮਬੀ ਦਾ ਪੰਜਾਬ 'ਚ ਹੋਵੇ, ਚਾਰ ਕਿੱਲੇ ਦੀ ਕੋਠੀ ਸਵਿਮਿੰਗ ਪੂਲ ਨਾਲ ਉਹਨੂੰ ਮਿਲੇ। ਕਾਹਦੇ ਲਈ? ਕਿ ਪੰਜਾਬ ਨੂੰ ਮਾਰਨਾ ਕਿਵੇਂ ਹੈ। ਸਾਰਾ ਜਿਹੜਾ ਫਲੱਡ ਆਇਆ ਸੀ, ਕੋਈ ਮੀਂਹ ਵੱਲ ਰੱਬ ਵੱਲੋਂ ਨਹੀਂ ਸੀ, ਇਹ ਬੀਬੀਐਮਬੀ ਦਾ ਕ੍ਰੀਏਟ ਕੀਤਾ ਹੋਇਆ ਫਲੱਡ ਸੀ। ਨਲਾਇਕੀ ਸੀ ਇਹਨਾਂ ਦੀ ਜਾਂ ਸਾਜ਼ਿਸ਼ ਸੀ ਇਹਨਾਂ ਦੀ। ਅਗੇ ਜੀ ਤੁਸੀਂ ਚੰਡੀਗੜ੍ਹ ਨਹੀਂ ਜਾ ਸਕਦੇ, ਕਿਉਂ? ਚੰਡੀਗੜ੍ਹ ਸਾਡਾ ਸੀ, ਹੈ ਔਰ ਲੈ ਕੇ ਵਿਖਾਵਾਂਗੇ ਤੁਹਾਨੂੰ। ਚੰਡੀਗੜ੍ਹ ਕਿਉਂ ਨਹੀਂ ਜਾ ਸਕਦੇ ਵੀ? ਇਹ ਅਮਰੀਕਾ ਜਾਂ ਪਾਕਿਸਤਾਨ ਹੈ? ਤੇ ਰਹੀ ਗੱਲ ਹੁਣ ਇਹਦੀ, ਉਨੱਤੀ ਤਰੀਕ ਦਾ ਤੁਹਾਡੇ ਨਾਲ ਵਾਅਦਾ ਕਰਦੇ ਆ ਭੈਣ ਜੀ, ਤੁਹਾਡੇ ਬੰਦੇ ਜਿੰਨੇ ਆਉਣ ਨਾ ਆਉਣ, ਕੋਈ ਬਿਡਿੰਗ ਸ਼ਿਡਿੰਗ ਨਹੀਂ ਹੋਣ ਦੇਣੀ ਅਸੀਂ ਉੱਥੇ, ਬੇਫਿਕਰ ਹੋ ਜਾਓ। ਔਰ ਅੱਜ ਵੀ ਜੋ ਫੈਸਲਾ ਸੰਨੀ ਤੇ ਤੁਸੀਂ ਸਾਰੇ ਮਿਲ ਕੇ ਲਾਉਂਗੇ, ਜੋ ਵੀ ਚਾਹੇ ਸੜਕ ਬੰਦ ਕਰਨ ਵਾਲਾ ਹੋਵੇ, ਯੂਨੀਵਰਸਿਟੀ ਬੰਦ ਕਰਨ ਵਾਲਾ ਹੋਵੇ ਜਾਂ ਕੋਈ ਵੀ, ਅਸੀਂ ਤੁਹਾਡੇ ਨਾਲ ਹੈ ਤੇ ਨਾਲ ਹੀ ਰਵਾਂਗੇ। ਵਾਹਿਗੁਰੂ ਜੀ।
ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ।